ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ, ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਕਿ ਕਿਉਂਕਿ ਵੈਸੇ ਚਲੋ ਆਪਾਂ ਕਿਸੇ ਦਾ ਮੂੰਹ ਤਾਂ ਨਹੀਂ ਫੜ ਸਕਦੇ, ਕਿਉਂਕਿ ਬੜੇ ਕਹਿੰਦੇ ਨੇ ਕਿ ਗੁਰੂ ਸਾਹਿਬ ਦੇ ਵਿੱਚ ਕੋਈ ਤਾਕਤ ਨਹੀਂ ਸੀ, ਕੋਈ ਕਰਾਮਾਤ ਨਹੀਂ, ਕੋਈ ਸ਼ਕਤੀ ਨਹੀਂ ਹੈ। ਤੇ ਉਹ ਬੜੇ ਸਵਾਲ ਬੜੇ ਕਰਦੇ ਆ ਕਿ ਕੋਈ ਕਰਾਮਾਤ ਹੈ, ਕੋਈ ਦਿਖਾਉਣ ਵਾਲਾ ਤਾਂ ਦਿਖਾਵੇ। ਬੜੇ ਇਨਾਮਾਂ ਦੇ ਵੀ ਬੜੇ ਬੰਦੇ ਦਾਅਵੇ ਕਰਦੇ ਆ। ਤਾਂ ਉਹਨਾਂ ਨੂੰ ਬੇਨਤੀ ਹੈ, ਜੇ ਕੋਈ ਸ਼ੱਕ ਹੈ ਤਾਂ ਉਹ ਦੁੱਧ ਆਪਦਾ ਲੈ ਜਾਣ। ਗੁਰਦੁਆਰਾ ਧਮਤਾਨ ਸਾਹਿਬ ਪੰਜਾਬ ਦੇ ਬਾਰਡਰ ਤੇ ਆ, ਠੀਕ ਹੈ ਜੀ। ਜਿਨ੍ਹਾਂ ਨੇ ਸ਼ਕਤੀ ਦੇਖਣੀ ਹੈ, ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਨਹੀਂ, ਜਿਨ੍ਹਾਂ ਨੂੰ ਹੈ, ਉਹਨਾਂ ਨੂੰ ਤਾਂ ਅੱਖਾਂ ਮੀਚ ਕੇ ਹੀ ਹੈ, ਠੀਕ ਹੈ ਨਾ। ਕਹਿੰਦੇ ਨੇ ਅੱਖਾਂ ਮੀਚ ਕੇ ਨਹੀਂ ਭਰੋਸਾ ਕਰਨਾ ਚਾਹੀਦਾ, ਪਰ ਗੁਰੂ ਤੇ ਅੱਖਾਂ ਮੀਚ ਕੇ ਹੀ ਭਰੋਸਾ ਕੀਤਾ ਜਾਂਦਾ ਹੈ, ਕਿਉਂਕਿ ਗੁਰੂ ਨੇ ਸਮਰੱਥ ਨੇ, ਸਭ ਕੁਝ ਕਰ ਸਕਦੇ ਆ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮਿਹਰ ਕਰਾਵੈ। ਹੁਣ ਦੁਬਈ ਦੇ ਵਿੱਚ ਸੀ, ਕਲਾਊਡ ਸੀਡਸ ਦੇ ਨਾਲ ਡੁਪਲੀਕੇਟ ਮੀਂਹ ਪਵਾਉਂਦੇ ਸੀ। ਥਲ ਸੀ ਮਾਰੂ ਥਲ, ਰੇਤ ਦੇ ਟਿੱਬੇ ਕਹਿੰਦੇ ਸੀ ਜਿਹਨੂੰ, ਤੇ ਹੜ੍ਹ ਹੀ ਹੜ੍ਹ ਕਰਤਾ ਫਿਰ ਉੱਥੇ। ਪਰਮੇਸ਼ਰ ਕੁਛ ਵੀ ਕਰ ਸਕਦਾ। ਤੇ ਗੁਰਦੁਆਰਾ ਧਮਤਾਨ ਸਾਹਿਬ ਹੈ, ਖੈਰ ਆਪਾਂ ਉੱਥੇ ਹੀ ਆਈਏ ਗੱਲ ਤੇ। ਜਿਹੜਾ ਆਪਦੇ ਆਪ ਨੂੰ ਵਿਦਵਾਨ ਕਹਿੰਦਾ ਵੀ ਗੁਰੂ ਕਲਾ ਨਹੀਂ ਵਰਤਾਉਂਦਾ, ਕਰਾਮਾਤ ਨਹੀਂ, ਧਮਤਾਨ ਸਾਹਿਬ ਆ ਜਾਣ। ਜੇ ਕੋਈ ਵਹਿਮ ਹੈ ਆਪਣਾ ਦੁੱਧ ਕੋਲੋਂ ਲੈ ਆਉਣ ਤੇ ਆ ਕੇ ਜਮਾ ਕੇ ਦਿਖਾਉਣ ਉੱਥੇ। ਧਮਤਾਨ ਸਾਹਿਬ ਆ ਕੇ ਨਾ ਦੁੱਧ ਜਮਾ ਕੇ ਦਿਖਾਉਣ। ਵੱਡੇ ਵੱਡੇ ਵਿਦਵਾਨ ਲੈ ਆ ਜਾਣ, ਜਿਹੜੇ ਕਹਿੰਦੇ ਨੇ ਅਖੌਤੀ ਨੇ ਨਾ, ਉਹ ਅਖੌਤੀ ਵਿਦਵਾਨ ਨੇ ਜਿਹੜੇ ਕਹਿੰਦੇ ਆ ਕਿ ਦੁੱਧ ਜੰਮ ਜੂਗਾ ਜੀ ਉੱਥੇ, ਤੇ ਉਹ ਆ ਜਾਣ ਉੱਥੇ, ਆ ਕੇ ਨਾ ਜਮਾ ਕੇ ਦਿਖਾਉਣ, ਮੰਨ ਲਾਂਗੇ ਫਿਰ ਕਰਾਮਾਤ ਨਹੀਂ ਹੈਗੀ ਗੁਰੂ 'ਚ। ਗੁਰੂ 'ਚ ਬਹੁਤ ਵੱਡੀ ਕਰਾਮਾਤ ਹੈ, ਕਿਉਂਕਿ ਗੁਰੂ ਇੱਕ ਪਾਵਰ ਹੈ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਹਨਾ। ਆਪ ਨਰਾਇਣ ਹੀ ਆਇਆ ਕਲਾ ਧਾਰ ਕੇ ਜਗਤ ਦੇ ਵਿੱਚ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਰੂਪ ਦੇ ਵਿੱਚ। ਪਰ ਪਤਾ ਨਹੀਂ ਅਸੀਂ ਕਿਹੜੇ ਮੂੰਹ ਨਾਲ ਕਹਿ ਦਿੰਦੇ ਆ ਕਿ ਰੱਬ ਕਲਾ ਨਹੀਂ ਵਰਤਾਉਂਦਾ, ਗੁਰੂ ਨੇ ਕਲਾ ਨਹੀਂ ਵਰਤਾਈ, ਪੰਜਾ ਸਾਹਿਬ ਪੰਜਾ ਲਾਇਆ, ਉਹ ਕਲਾ ਨਹੀਂ ਸੀ, ਉਹ ਕਰਾਮਾਤ ਨਹੀਂ। 1.25 ਲੱਖ ਨਾਲ ਇੱਕ ਨੂੰ ਲੜਾ ਦੇਣਾ ਕਰਾਮਾਤ ਨਹੀਂ, ਤੱਤੀ ਤਵੀ ਤੇ ਬੈਠ ਜਾਣਾ ਕਰਾਮਾਤ ਨਹੀਂ। ਹੋਰ ਕੀ ਕਰਾਮਾਤ ਮੰਨੋਗੇ ਤੁਸੀਂ? ਹੋਰ ਕੀ ਕਰਾਮਾਤ ਮੰਨੋਗੇ? ਕਦੇ ਗੁਰੂ ਤੇ ਵਿਸ਼ਵਾਸ ਕਰਕੇ ਦੇਖਿਓ ਤੇ ਜੋ ਭਾਵਨਾ ਹੋਏਗੀ ਪੂਰਨ ਹੋ ਜਾਂਦੀ ਹੈ। ਪਰ ਗੁਰੂ ਤੇ ਵਿਸ਼ਵਾਸ, ਗੁਰੂ ਦੀ ਬੰਦਗੀ, ਬਾਣੀ ਇਹ ਪੜ੍ਹਨੀ ਪੈਣੀ ਹੈ। ਜੇ ਕਰਾਂਗੇ ਤਾਂ ਕੁਝ ਮਿਲੂ।
ਤੇ ਕਹਿ ਦਿੰਦੇ ਆ ਸਾਨੂੰ ਤੁਸੀਂ ਕਰਕੇ ਦਿਖਾਓ। ਆਪਾਂ ਕਹਿ ਦਿੰਦੇ ਹਾਂ ਲੈ ਰੋਟੀ ਨਹੀਂ ਖਾਂਦੇ, ਤੁਸੀਂ ਖਵਾ ਕੇ ਦਿਖਾਓ, ਸਾਡੇ ਢਿੱਡ 'ਚ ਪਾ ਕੇ ਦਿਖਾਓ, ਇੱਦਾਂ ਕਿਵੇਂ ਪੈ ਜੂ, ਹੈ ਨਾ। ਉਹ ਗੁਰੂ ਹੈ, ਉਹ ਸਾਰਾ ਕੁਝ ਕਰ ਸਕਦਾ, ਉਹ ਸਮਰੱਥ ਹੈ, ਉਹ ਕਰਨ ਕਾਰਨ ਹੈ। ਠੀਕ ਹੈ ਜੀ। ਤੇ ਆਹ ਹੁਣ ਦੁਬਈ ਦੇ ਵਿੱਚ ਡੁਪਲੀਕੇਟ ਵਰਖਾ ਕਰਾਉਂਦੇ ਸੀ ਤੇ ਥਾਲਾ ਸਾਰਾ ਮਾਰੂ ਥਾਲਾ ਉਹ। ਕੀ ਹੋਇਆ? ਕਿੱਡੀ ਗੁਰੂ ਨੇ ਉੱਥੇ ਜਿਹੜੀ ਇੱਕ ਕਲਾ ਹੀ ਵਰਤਾਤੀ, ਸਾਇੰਸ ਨੇ ਆਪਣੇ ਤਰੀਕੇ ਨਾਲ ਵਰਖਾ ਕਰਾਉਣੀ ਸੀ ਥੋੜ੍ਹੀ ਜਿਹੀ, ਪਰ ਹੜ੍ਹ ਹੀ ਲਿਆ ਤੇ ਰੋਕ ਕੇ ਦਿਖਾਉਂਦੇ ਫਿਰ, ਸਾਇੰਸ ਰੋਕ ਕੇ ਦਿਖਾਉਂਦੀ ਨਾ ਹੜ੍ਹਾਂ ਨੂੰ। ਫਿਰ ਕਹਿੰਦੇ ਤਾਂ ਕੁਦਰਤੀ ਆਫਤ ਹੈ। ਕੁਦਰਤ ਦੇ ਵਿੱਚ ਵੀ ਬਲਿਹਾਰੀ ਕੁਦਰਤ ਤੇਰੀ ਵਸਿਆ, ਤੇਰੀ ਕੁਦਰਤ ਹੈ, ਉਹ ਤੋਂ ਬਲਿਹਾਰ ਜਾਂਦੇ ਹਾਂ, ਹੈ ਨਾ, ਕੁਦਰਤ ਤੋਂ ਵੀ ਬਲਿਹਾਰ, ਕਿਉਂਕਿ ਦੇਖੋ ਅੰਮ੍ਰਿਤ ਵੇਲਾ, ਸਵੇਰੇ ਸਵੇਰੇ ਆਏ ਸੀ ਨਾ ਖੇਤ। ਬੜਾ ਸੋਹਣਾ ਦ੍ਰਿਸ਼ ਹੁੰਦਾ ਜਿਹੜਾ ਅੰਮ੍ਰਿਤ ਵੇਲੇ ਦਾ ਹੁੰਦਾ, ਜਿੱਥੋਂ ਆਪਾਂ ਕਹਿੰਦੇ ਸੂਰਜ ਵੀ ਫੁੱਟਦਾ, ਲਾਲੀ ਉਹ ਸਾਹਮਣੇ ਹੈ, ਹਨਾ, ਸਾਹਮਣੇ ਦੇਖੋ ਲਾਲੀ ਆ ਗਈ। ਇਹ ਕੁਦਰਤ ਆ ਉਹਦੀ, ਕਾਦਰ ਦੀ। ਤੇ ਜੇ ਕੋਈ ਇਹ ਚੀਜ਼ ਨੂੰ ਪਰਖਣੀ ਚਾਹੁੰਦਾ ਨਾ ਤਾਂ ਗੁਰਦੁਆਰਾ ਧਮਤਾਨ ਸਾਹਿਬ ਆ ਜਿਓ। ਵੈਸੇ ਗੁਰੂ ਨੂੰ ਪਰਖਿਆ ਨਹੀਂ ਜਾਂਦਾ ਹੁੰਦਾ, ਗੁਰੂ ਅੱਗੇ ਤਾਂ ਜੋਦੜੀ ਹੁੰਦੀ ਹੈ। ਜਿਸ ਠਾਕੁਰ ਸਿਉ ਨਾਹੀ ਚਾਰਾ ਤਾ ਕੋ ਕੀਜੈ ਸਦ ਨਮਸਕਾਰਾ, ਉਹਦੇ ਅੱਗੇ ਤਾਂ ਨਮਸਕਾਰ ਹੀ ਕੀਤੀ ਬਣਦੀ ਹੈ। ਪਰ ਜੇ ਫਿਰ ਵੀ ਆ ਅਖੌਤੀ ਵਿਦਵਾਨਾਂ ਨੂੰ ਸ਼ੱਕ ਹੈ ਗੁਰੂ ਉੱਪਰ, ਤਾਂ ਧਮਤਾਨ ਸਾਹਿਬ ਆਪਦਾ ਦੁੱਧ ਲੈ ਆਉਣ। ਕਈ ਵਾਰ ਇਹ ਹੁੰਦਾ ਨਾ ਕਿ ਪਤਾ ਨਹੀਂ ਉੱਥੇ ਦੁੱਧ 'ਚ ਕੀ ਹੋਊਗਾ, ਆਪਦਾ ਦੁੱਧ ਲੈ ਆਉਣ ਤੇ ਲਿਆ ਕੇ ਦਹੀਂ ਜਮਾ ਕੇ ਦਿਖਾਉਣ ਧਮਤਾਨ ਸਾਹਿਬ ਦੀ ਧਰਤੀ ਤੇ, ਫਿਰ ਮੰਨਾਂਗੇ ਤੁਹਾਨੂੰ ਧਮਤਾਨ ਸਾਹਿਬ। ਬਾਕੀ ਸਾਰੇ ਕਿਤੇ ਵੀ ਆਪਾਂ ਦਹੀਂ ਜਮਾ ਲੈਂਦੇ ਹਾਂ, ਸਿਆਲ 'ਚ ਵੀ ਮਾਤਾਵਾਂ ਭੈਣਾਂ ਘਰੇ ਵੀ ਜਮਾ ਲੈਂਦੀਆਂ ਉਹਨੂੰ ਠੰਡ ਤੋਂ ਲੁਕੋ ਕੇ ਥੋੜ੍ਹਾ ਜਿਹਾ, ਤੇ ਦਹੀਂ ਪਹਾੜਾਂ ਦੇ ਵਿੱਚ ਵੀ ਜੰਮਦਾ, ਉੱਥੇ ਵੀ ਹੀਟ ਦੇ ਕੇ ਜਮਾ ਲੈਂਦੇ ਨੇ। ਇੱਥੇ ਚਾਹੇ ਆਪਦੇ ਹੀਟਰ ਲੈ ਆਇਓ, ਜੋ ਮਰਜ਼ੀ ਲਿਆਓ, ਵੈਸੇ ਤਾਂ ਗਰਮੀ ਹੈ ਇੱਥੇ ਹੁਣ ਵੀ, ਤੇ ਜਮਾ ਕੇ ਦਿਖਾਇਓ ਦੁੱਧ, ਮੰਨ ਜਾਂਗੇ ਤੁਹਾਨੂੰ। ਚਾਹੇ ਨਿੰਬੂ ਪਾ ਲਿਓ, ਕੁਛ ਮਰਜ਼ੀ ਪਾ ਲਿਓ ਉਹਦੇ ਵਿੱਚ, ਦੁੱਧ ਨੂੰ ਪਾੜ ਕੇ ਦਿਖਾਇਓ, ਜਮਾ ਕੇ ਦਿਖਾਇਓ ਉੱਥੇ, ਪਾੜ ਜੂ, ਜੰਮਦਾ ਨਹੀਂ। ਠੀਕ ਹੈ ਜੀ। ਇਹ ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ, ਅਖੌਤੀ ਵਿਦਵਾਨਾਂ ਤੱਕ ਪਹੁੰਚਦੀ ਹੋਵੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।